ਕਲੋਜ਼ ਕਰ ਦੀ, ਕਲੋਜ਼।
ਜਗਦੀਸ਼ ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਮਾਤਾ ਕੀ ਆਸੀਸ।
ਬਸ ਹੋ ਰਿਹਾ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬੀਬਾ ਪ੍ਰਭਜੋਤ ਕੌਰ ਅਤੇ ਸਿਮਰਨਜੀਤ ਕੌਰ।
ਪ੍ਰਭਜੋਤ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਹਰ ਐਤਵਾਰ ਬੜੀ ਸ਼ਰਧਾ ਦੇ ਨਾਲ ਹਰ ਵਾਰੀ ਕੀਰਤਨ ਦੇ ਵਿੱਚ ਭਾਈ ਹਾਜ਼ਰੀ ਭਰਦੇ ਹਨ। ਸੋ ਜਿਹੋ ਜਿਹੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਜੋ ਘਰ ਦੇ ਵਿੱਚ ਵਿਹਾਰ ਹੁੰਦਾ ਹੈ ਭਾਈ, ਇੱਕ ਮਾਂ ਪਿਓ ਹੀ ਹੈ ਜੋ ਆਪਣੇ ਬੱਚਿਆਂ ਨੂੰ ਸਿੱਧੇ ਰਸਤੇ ਲਾ ਸਕਦਾ ਹੈ। ਤਾਂ ਬੜਾ ਹੀ ਮਾਣ ਹੁੰਦਾ ਇਹਨਾਂ ਦੇ ਮਾਤਾ ਪਿਤਾ ਨੂੰ ਵੇਖ ਕੇ ਕਿ ਜੋ ਇਹਨਾਂ ਨੇ ਆਪਣੀਆਂ ਬੱਚਿਆਂ ਨੂੰ ਕੀਰਤਨ ਸਿਖਾਇਆ ਹੈ। ਸੋ ਵਾਹਿਗੁਰੂ ਇਸੇ ਤਰ੍ਹਾਂ ਇਹਨਾਂ ਦੇ ਉੱਤੇ ਕਿਰਪਾ ਬਣਾਈ ਰੱਖੇ।
ਤੇ ਇਹਨੂੰ ਸ਼ੇਅਰ ਸ਼ੇਅਰ ਕਰਨਾ ਤੇ
ਹੁਣ ਭਾਈ ਕਿਸੇ ਨੇ ਹਾਜ਼ਰੀ ਭਰਨੀ ਹੈ ਸੋ ਜਲਦੀ ਤੋਂ ਜਲਦੀ ਸਟੇਜ ਤੇ ਪਹੁੰਚੋ, ਕਿਉਂਕਿ ਮਹਾਰਾਜ ਕਹਿੰਦੇ ਵਕਤ ਵਿਚਾਰੇ ਸੋ ਬੰਦਾ ਹੋਏ। ਸੋ ਵਕਤ ਹੀ ਅੱਗੇ ਬਹੁਤ ਹੋ ਚੁੱਕਿਆ ਭਾਈ, ਸੋ ਆਪਾਂ ਟਾਈਮ ਨਾਲ ਸਮਾਪਤੀ ਵੀ ਕਰਨੀ ਹੈ। ਸੋ ਜਲਦੀ ਤੋਂ ਜਲਦੀ
ਕਿੰਨ ਕਿੰਨਾ
ਸਟੇਜ ਦੇ ਉੱਤੇ ਪਹੁੰਚ ਕੇ ਭਾਈ ਸੰਗਤਾਂ ਨੂੰ ਹਰ ਜਸ ਕੀਰਤਨ ਸਰਵਣ ਕਰਾਇਆ ਜਾਵੇ।
ਹੈ?
ਪੜ੍ਹ ਦੋ ਬੇਟੇ, ਆਨੰਦ ਸਾਹਿਬ ਪੜ੍ਹ
ਚਲੋ ਭਾਈ ਦਵਿੰਦਰ ਸਿੰਘ ਖਾਲਸੇ ਨੂੰ ਬੇਨਤੀ ਹੈ ਭਾਈ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਸੋ ਸੰਗਤਾਂ ਨੂੰ ਸਰਵਣ ਕਰਾਈਆਂ ਜਾਣ।
ਹਾਂਜੀ।
ਉਸ ਤੋਂ ਬਾਅਦ ਭਾਈ ਅਰਦਾਸ ਬੇਨਤੀ ਹੋਵੇਗੀ, ਗੁਰੂ ਕੀ ਦੇਗ ਵਰਤੇਗੀ, ਸੰਪੂਰਨ ਸਮਾਪਤੀ ਹੋਵੇਗੀ ਭਾਈ। ਤੇ ਸੰਗਤਾਂ ਨੂੰ ਬੇਨਤੀ ਆ ਵੀ ਆਪ ਸਭ ਸੰਗਤਾਂ ਲਈ ਗੁਰੂ ਕੇ ਲੰਗਰ ਹਾਜ਼ਰ ਹਨ, ਵੀ ਸਾਰਿਆਂ ਨੇ ਲੰਗਰ ਛਕ ਕੇ ਜਾਣਾ।
सीडी बन गई। अभी इसमें पेन ड्राइव है ना, ये कॉपी।